ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਨੀਲੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਸ ਸੱਤ ਜ਼ਖਮੀ ਹੋਏ ਆ। ਜਿਹਦੀ ਡੈਥ ਹੋਈ ਹੁੰਦੀ, ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਨੀਲੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਸ ਸੱਤ ਜ਼ਖਮੀ ਹੋਏ ਆ। ਜਿਹਦੀ ਡੈਥ ਹੋਈ ਹੁੰਦੀ, ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ, ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਬੀਪੀ ਜੀ 32 'ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਨੋਵਾ ਦਾ, ਹਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ। ਇਹ ਰਜਿੰਦਰਾ ਹਸਪਤਾਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੋਂ ਦੇ
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ।
ਕਿੱਥੇ ਦੇ ਰਹਿਣ ਵਾਲੇ?
ਇਹ ਡੇਰਾ ਬਸੀ 'ਚ ਪਿੰਡ ਪੈਂਦਾ ਅੰਬੇ ਸ਼ਾਹੀ।
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੇ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ, ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਉਹਨੂੰ ਛੱਡ ਕੇ ਚਲੇ ਗਏ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਥੇ ਖਾਨਪੁਰ। ਉਹ ਤੋਂ ਬਾਅਦ ਉਹ ਇੰਜੀਨੀਅਰ ਤੇ ਮੌਕੇ ਤੇ ਪਹੁੰਚੀ ਹੈ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ।
ਠੀਕ।
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਉਹਨੂੰ ਉੱਥੇ ਭੇਜਿਆ ਸੀ ਰਜਿੰਦਰਾ।
ਹੁਣ ਰਜਿੰਦਰਾ 'ਚ ਕਿੰਨੇ ਨੇ ਔਰ 32 'ਚ ਕਿੰਨੇ ਨੇ?
ਦੋ ਪੰਜ 32 ਚ, ਦੋ ਰਜਿੰਦਰਾ 32 ਚ ਉੱਥੇ ਨੇ, ਰਜਿੰਦਰ 32 ਚ ਨੇ, ਪੰਜ ਰਜਿੰਦਰਾ। ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਨੀਲੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਸ ਸੱਤ ਜ਼ਖਮੀ ਹੋਏ ਆ। ਜਿਹਦੀ ਡੈਥ ਹੋਈ ਹੁੰਦੀ, ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਨੀਲੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਸ ਸੱਤ ਜ਼ਖਮੀ ਹੋਏ ਆ। ਜਿਹਦੀ ਡੈਥ ਹੋਈ ਹੁੰਦੀ, ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ, ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਬੀਪੀ ਜੀ 32 ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਨੋਵਾ ਦਾ, ਹਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ। ਇਹ ਰਜਿੰਦਰਾ ਹਸਪਤਾਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੋਂ ਦੇ
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ।
ਕਿੱਥੇ ਦੇ ਰਹਿਣ ਵਾਲੇ?
ਇਹ ਡੇਰਾ ਬਸੀ 'ਚ ਪਿੰਡ ਪੈਂਦਾ ਅੰਬੇ ਸ਼ਾਹੀ।
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੇ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਉਹਨੂੰ ਛੱਡ ਕੇ ਚਲੇ ਗਏ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਕ ਖਾਨਪੁਰ, ਉਹ ਤੋਂ ਬਾਅਦ ਉਹ ਇੰਸੀਡੈਂਟ ਤੇ ਮੌਕੇ ਤੇ ਪਹੁੰਚੀ ਹੈ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ।
ਠੀਕ।
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਉਹਨੂੰ ਉੱਥੇ ਭੇਜਿਆ ਸੀ ਰਜਿੰਦਰਾ।
ਹੁਣ ਰਜਿੰਦਰਾ 'ਚ ਕਿੰਨੇ ਨੇ ਔਰ 32 ਕਿੰਨੇ ਦਾ?
ਦੋ ਪੰਜ 32 ਚ, ਦੋ ਰਜਿੰਦਰਾ 32 ਚ ਉੱਥੇ ਨੇ, ਰਜਿੰਦਰ 32 ਚ ਨੇ, ਪੰਜ ਰਜਿੰਦਰਾ। 9 ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ 9 ਲੱਖੇ ਵੱਲੋਂ, ਨਲੀਨੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਹ 7 ਜ਼ਖਮੀ ਹੋਏ ਆ। ਜਿਹਦੇ ਡੈਥ ਹੋਈ ਉਹਦੀ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। 9 ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ 9 ਲੱਖੇ ਵੱਲੋਂ, ਨਲੀਨੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ, ਜਿਹ 7 ਜ਼ਖਮੀ ਹੋਏ ਆ। ਜਿਹਦੇ ਡੈਥ ਹੋਈ ਉਹਦੀ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਪੀਜੀ 32 'ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਨੋਵਾ ਦਾ, ਹਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ। ਇਹ ਰਜਿੰਦਰਾ ਹਸਪੀਟਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੋਂ ਦੇ ਰਹਿਣ?
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ। ਦੋ ਇਹ ਡੇਰਾ ਬਸੀ 'ਚ ਪਿੰਡ ਪੈਂਦਾ ਅੰਬੇ ਸ਼ਾਹੀ।
ਕਿੱਥੇ ਦੇ ਰਹਿਣ ਵਾਲੇ?
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੇ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਉਹਨੂੰ ਛੱਡ ਕੇ ਚਲੇ ਗਏ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਕ ਖਾਨਪੁਰ, ਉਹ ਤੋਂ ਬਾਅਦ ਉਹ ਇੰਸੀਡੈਂਟ ਤੇ ਮੌਕੇ ਤੇ ਪਹੁੰਚੀ ਹੈ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ।
ਠੀਕ।
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਉਹਨੂੰ ਉੱਥੇ ਭੇਜਿਆ ਸੀ ਰਜਿੰਦਰਾ।
ਹੁਣ ਰਜਿੰਦਰਾ 'ਚ ਕਿੰਨੇ ਨੇ ਔਰ 32 ਕਿੰਨੇ ਦਾ?
ਦੋ ਪੰਜ 32 ਚ, ਦੋ ਰਜਿੰਦਰਾ 32 ਚ ਉੱਥੇ ਨੇ, ਰਜਿੰਦਰ 32 ਚ ਨੇ, ਪੰਜ ਰਜਿੰਦਰਾ।